ਦੇਖੋ ਜੀ, ਅੱਜ ਜਿਹੜੀ ਬੀਕੇਯੂ ਖੋਸਾ ਦੀ ਮਹੀਨਾਵਾਰ ਮੀਟਿੰਗ ਹੁੰਦੀ ਗਿਆਰਾਂ ਤਰੀਕ ਦੀ, ਉਹ ਅਸੀਂ ਅੱਜ ਖੁੱਲੇ ਮੈਦਾਨ ਮੰਡੀ ਦੇ ਵਿੱਚ ਕੀਤੀ ਗਈ, ਜਿੱਥੇ ਕਿਸਾਨਾਂ ਨੂੰ ਆਉਣ ਵਾਲੀਆਂ ਦਰਪੇਸ਼ ਮੁਸ਼ਕਲਾਂ ਉਹਨਾਂ ਤੋਂ ਜਾਣੂ ਕਰਵਾਇਆ ਗਿਆ। ਜਿੱਥੇ ਵੇਖੀਏ ਵੀ ਸਰਕਾਰ, ਪੰਜਾਬ ਸਰਕਾਰ ਦੀ ਜਿਹੜੀ ਇੱਕ ਬੜੀ ਢਿੱਲੀ ਕਾਰਗੁਜ਼ਾਰੀ ਆ, ਜਿੱਥੇ ਅੱਜ ਝੋਨੇ ਨੂੰ ਸੱਤ ਸੱਤ ਅੱਠ ਅੱਠ ਦਿਨ ਹੋ ਗਏ ਨੇ ਤੇ ਉਹਨਾਂ ਨੂੰ ਐਵੇਂ ਖਲਵਾਰੀ ਜਾਂਦੇ ਨੇ ਸੁੱਕਾ ਝੋਨਾ। ਜਿੱਥੇ ਖਰੀਦ ਏਜੰਸੀਆਂ ਉਹ ਮਤਲਬ ਪਹਿਲ ਕਦਮੀ ਦਿਖਾਉਂਦੀਆਂ ਹੀ ਨਹੀਂ ਵੀ ਅਸੀਂ ਮੰਡੀ ਦੇ ਵਿੱਚ ਜਾ ਕੇ ਝੋਨੇ ਦਾ ਭਾਅ ਲਾਈਏ। ਅਸੀਂ ਇਸ ਮੰਚ ਤੋਂ ਬੇਨਤੀ ਵੀ ਕੀਤੀ ਆ ਔਰ ਦੱਸਿਆ ਵੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਖਰੀਦ ਏਜੰਸੀਆਂ ਜਿਹੜੀਆਂ ਦੋ ਸਵੇਰੇ ਜਾਣ ਤੇ ਸ਼ਾਮੀ ਜਾਣ, ਤੇ ਤਾਂ ਜੋ ਕਿ ਜਿਹੜਾ ਕਿਸਾਨਾਂ ਦਾ ਝੋਨਾ ਉਹ ਬੋਰੀਆਂ 'ਚ ਪਵਾਇਆ ਜਾਵੇ। ਜਿੱਥੇ ਅੱਜ ਕਿਸਾਨ ਅੱਧਾ ਝੋਨਾ ਜਿਹੜਾ ਕਿਸਾਨ ਦਾ ਹੜ੍ਹ ਪੀੜਤਾਂ ਦੇ ਨਾਲ ਉਹ ਖਰਾਬ ਹੋ ਚੁੱਕਾ, ਮਰ ਚੁੱਕਾ। ਜਿੱਥੇ ਕਿਸਾਨਾਂ ਨੇ ਹਲੇ ਕਣਕ ਬੀਜਣੀ ਆ ਤੇ ਉਹਨਾਂ ਨੂੰ ਜਿਹੜਾ ਬੀਜ ਸਰਕਾਰ ਨੇ ਇੱਕ ਪਾਈ ਸੀ ਵੀ ਅਸੀਂ ਦੇਵਾਂਗੇ, ਉਹ ਬੀਜ ਤਾਂ ਉਹਨਾਂ ਨੇ ਕੀ ਦੇਣਾ, ਸਗੋਂ ਉਹ ਕਿਸਾਨਾਂ ਦਾ ਉਹ ਜਿਹੜਾ ਕਣਕ ਬੀਜਣ ਦੇ ਜਿਹੜੀ ਰੁੱਤ ਆ ਗਈ ਆ। ਅਸੀਂ ਇਸ ਮੰਚ ਰਾਹੀਂ, ਪ੍ਰੈਸ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਕਿਸਾਨਾਂ ਨੂੰ ਜਿਹੜੀ ਬੀਜ ਤੇ ਖਾਦ ਉਹ ਜਲਦੀ ਮੁਹੱਈਆ ਕਰਵਾਈ ਜਾਵੇ, ਤੇ ਜਿਹੜਾ ਉਹਨਾਂ ਵਾਸਤੇ ਮਤਲਬ ਮੁਆਵਜ਼ਾ, ਉਹਨਾਂ ਦੀ ਭਰਪਾਈ ਆ, ਜਿਹੜੀ ਫਸਲ ਖਰਾਬ ਹੋਈ ਆ, ਮਕਾਨ ਖਰਾਬ ਹੋਏ ਨੇ, ਉਹਨਾਂ ਦੀ ਜਿਹੜੀ ਜ਼ਮੀਨ ਖਰਾਬ ਹੋਈ ਆ, ਉਹਨਾਂ ਦੀ ਭਰਪਾਈ ਜਿਹੜੀ ਸੌ ਪਰਸੈਂਟ ਕੀਤੀ ਜਾਵੇ ਕਿਸਾਨਾਂ ਦੀ। ਕਿਉਂਕਿ ਅੱਜ ਜਿਹੜਾ ਕਿਸਾਨ ਆ ਬਹੁਤ ਮੰਦੀ ਦੇ ਵਿੱਚ ਜਾ ਰਿਹਾ। ਜਿੱਥੇ ਪੰਜਾਬ ਸਰਕਾਰ ਨੇ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦੇ ਕੇ ਜਿਹੜਾ ਐਲਾਨਿਆ, ਅਸੀਂ ਉਹਨੂੰ ਨਕਾਰਦੇ ਹਾਂ, ਕਿਉਂਕਿ ਇੱਕ ਏਕੜ ਤੋਂ ਖਰਚਾ ਜਿਹੜਾ ਹੁੰਦਾ ਸਾਡਾ ਘੱਟੋ ਘੱਟ ਚਾਲੀ ਹਜ਼ਾਰ ਰੁਪਇਆ ਖਰਚਾ ਆਉਂਦਾ ਸਾਡਾ ਝੋਨਾ ਪਾਲਣ ਤੇ ਇੱਕ ਏਕੜ ਤੇ। ਤੇ ਜਿੱਥੇ ਸਰਕਾਰ ਜਿਹੜਾ ਸਾਡਾ ਮਲਮਾ ਤੇ ਇਹ ਮੈਂ ਸਮਝਣਾ ਵੀ ਨੂਨ ਛਿੜਕ ਰਹੀ ਆ। ਇਸ ਕਰਕੇ ਇਸ ਮੰਚ ਤੋਂ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਜਿੱਥੇ ਕੇਂਦਰ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਇੱਕ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਿਆ ਤੇ ਜਿਹੜਾ ਕਿਸਾਨਾਂ ਦੇ ਨਾਲ ਜਿਹੜਾ ਦੁਰਵਿਵਹਾਰ ਕੀਤਾ, ਜਿਹੜਾ ਸੋਲਾਂ ਸੌ ਕਰੋੜ ਰੁਪਈਆ ਉਹ ਇੱਕ ਘਰ ਨੂੰ ਅੱਠ ਹਜ਼ਾਰ ਰੁਪਈਆ ਵੀ ਨਹੀਂ ਆਉਂਦਾ, ਜਿੰਨੇ ਮਤਲਬ ਹੜ੍ਹਾਂ ਦੇ ਵਿੱਚ ਨੁਕਸਾਨ ਹੋ ਚੁੱਕਾ ਕਿਸਾਨਾਂ ਦਾ, ਉਹ ਵੀ ਬਹੁਤ ਥੋੜਾ। ਜੇ ਮੈਂ ਗੱਲ ਕਰਾਂ, ਅੱਜ ਸੁਪਰੀਮ ਕੋਰਟ ਨੇ ਛੇ ਗਿਆਰਾਂ ਦੋ ਹਜ਼ਾਰ ਉੱਨੀ ਨੂੰ ਸੁਪਰੀਮ ਕੋਰਟ ਨੇ ਕਿਸਾਨਾਂ ਦੇ ਹੱਕ ਵਿੱਚ ਆਰਡਰ ਕੀਤਾ ਸੀ ਵੀ ਚੌਵੀ ਕੁਇੰਟਲ ਝੋਨਾ ਤੇ ਚੌਵੀ ਕੁਇੰਟਲ ਪਰਾਲੀ ਨਿਕਲਦੀ ਆ, ਤੇ ਜਿਹੜੀਆਂ ਇਹ ਸੂਬਾ ਸਰਕਾਰਾਂ ਸੌ ਰੁਪਈਆ ਪ੍ਰਤੀ ਕੁਇੰਟਲ ਪਰਾਲੀ ਦਾ ਕਿਸਾਨਾਂ ਨੂੰ ਦੇਣ ਤੇ ਕਿਸਾਨ ਅੱਗ ਨਹੀਂ ਲਾਉਣਗੇ। ਪਰ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਦੇ ਦਬਦਬੇ ਥੱਲੇ ਆ ਕੇ ਇੱਕ ਵੱਡਾ ਆਰਡਰ ਜਾਰੀ ਕਰਤਾ, ਜਿੱਥੇ ਇੱਕ ਜਲੰਧਰ ਦਾ ਜਿਹੜਾ ਛੋਟਾ ਕਿਸਾਨ ਸੀ, ਜਿਹਨੇ ਸਬਜ਼ੀ ਬੀਜਣੀ ਸੀ, ਚਾਰਾ ਬੀਜਣਾ ਸੀ ਥੋੜਾ ਜਿਹਾ ਸੋਲਾਂ ਮਰਲੇ, ਜਿਹਨੂੰ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਕੀਤਾ ਗਿਆ ਤੇ ਜਿਹਨੂੰ ਜੇਲ੍ਹ ਦੇ ਵਿੱਚ ਧੱਕ ਦਿੱਤਾ ਗਿਆ। ਉੱਥੇ ਹੀ ਅਸੀਂ ਜਿਹੜਾ ਅੱਜ ਛੱਬੀ ਤਰੀਕ ਨੂੰ ਇੱਕ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਆ, ਜਿਹਦਾ ਰਿਜ਼ਲਟ ਛੇਤੀ ਸਾਹਮਣੇ ਆ ਜਾਊਗਾ ਕਿਸਾਨਾਂ ਵੱਲੋਂ। ਤੇ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਉਹ ਵੀ ਮਤਰਾਈ ਮਾਂ ਵਾਲਾ ਸਲੂਕ ਕਰ ਰਹੇ ਨੇ ਕਿਸਾਨਾਂ ਦੇ ਨਾਲ, ਜਿੱਥੇ ਦਿਨ ਬਦਿਨ ਆ ਦੇਖੋ ਕਿਸਾਨਾਂ ਨਾਲ ਜਿਹੜਾ ਝੋਨਾ ਉਹਨੂੰ ਠੁੱਡੇ ਵੱਜ ਰਹੇ ਨੇ, ਤੇ ਜਿੱਥੇ ਸ਼ੈਲਰਾਂ ਵਾਲੇ ਮਿਲੀ ਭੁਗਤ ਦੇ ਨਾਲ ਅੱਜ ਵੀ ਕਿਸਾਨਾਂ ਤੋਂ ਬੋਰੀਆਂ ਮੰਗ ਰਹੇ ਨੇ। ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਵੀ ਬੋਰੀ ਦੀ ਕਟੌਤੀ ਕਿਸਾਨ ਨਹੀਂ ਦੇਊਗਾ, ਚਾਹੇ ਝੋਨਾ ਉਹਦਾ ਮੰਡੀਆਂ 'ਚ ਦੋ ਮਹੀਨੇ ਰੁਲੀ ਜਾਵੇ, ਤੇ ਅਸੀਂ ਉਹ ਸ਼ੈਲਰ ਮਾਲਕਾਂ ਦਾ ਘਿਰਾਓ ਵੀ ਕਰਾਂਗੇ ਤੇ ਉਹ ਸ਼ੈਲਰ ਨੂੰ ਤਾਲਾ ਮਾਰ ਕੇ ਜਿੰਨੀ ਦੇਰ ਤੱਕ ਜਿਹੜੀ ਖਰੀਦ ਏਜੰਸੀ ਉਹਦੇ ਪੱਲੇ ਪਈ ਆ ਨਹੀਂ ਖਰੀਦਦਾ, ਤੇ ਅਸੀਂ ਉਨੀ ਦੇਰ ਤੱਕ ਖੁੱਲਣ ਨਹੀਂ ਦੇਣਾ। ਉਹ ਉਹ ਇਉਂ ਆ, ਅੱਜ ਵੀ ਜਿਹੜਾ ਬਾਹਰੋਂ ਝੋਨਾ ਯੂਪੀ ਚੋਂ ਹੁਣ ਦੋ ਟਰੱਕ ਜਿਹੜੇ ਮੁਕਤਸਰ ਫੜੇ ਹੋਏ ਨੇ, ਕੱਲ੍ਹ ਵੀ ਫੜੇ ਨੇ, ਉਹ ਜਿਹੜਾ ਯੂਪੀ ਤੇ ਬਿਹਾਰ ਵਾਲਾ ਝੋਨਾ ਸ਼ੈਲਰ ਵਾਲੇ ਲੈ ਕੇ ਜਮ੍ਹਾਂ ਕਰ ਰਹੇ ਨੇ, ਉਹ ਇੱਕ ਵੀ ਬੋਰੀ ਅਸੀਂ ਕਿਸੇ ਸ਼ੈਲਰ ਦੇ ਵਿੱਚ ਨਾ ਯੂਪੀ ਦੀ ਨਾ ਬਿਹਾਰ ਦੀ, ਜੇ ਸਾਨੂੰ ਪਤਾ ਲੱਗ ਗਿਆ ਉਹ ਅਸੀਂ ਜਿਹੜੀਆਂ ਬੋਰੀਆਂ ਉਹ ਹੜ੍ਹ ਪੀੜਤਾਂ ਨੂੰ ਦੇ ਦੇਣੀਆਂ ਅਸੀਂ, ਜਿਨ੍ਹਾਂ ਦਾ ਝੋਨਾ ਖਰਾਬ ਹੋਇਆ ਲਿਜਾ ਕੇ। ਫੇਰ ਨਾ ਕਹੋ ਦੱਸਿਆ ਨਹੀਂ। ਜਿੰਨਾ ਝੋਨਾ ਯੂਪੀ ਦਾ ਤੇ ਬਿਹਾਰ ਦਾ ਟਰੱਕ ਫੜੇ ਗਏ ਸ਼ੈਲਰਾਂ ਦੇ ਵਿੱਚੋਂ, ਉਹ ਝੋਨਾ ਹੜ੍ਹ ਪੀੜਤਾਂ ਨੂੰ ਦਿੱਤਾ ਜਾਊਗਾ ਇੱਥੋਂ ਲਿਜਾ ਕੇ, ਅਸੀਂ ਇਸ ਮੰਚ ਤੋਂ ਦੱਸਿਆ। ਤੇ ਜੇਕਰ ਕਿਸੇ ਨੂੰ ਪਤਾ ਲੱਗਦਾ ਵੀ ਫਲਾਣੇ ਸ਼ੈਲਰ ਦੇ ਵਿੱਚ ਯੂਪੀ ਤੇ ਬਿਹਾਰ ਚੋਂ ਝੋਨਾ ਆਇਆ ਵੀਰੋ, ਉਹ ਝੋਨੇ ਨੂੰ ਉਤਾਰ ਕੇ ਟਰਾਲੀਆਂ ਦੇ ਵਿੱਚ ਤੇ ਆਪਾਂ ਹੜ੍ਹ ਪੀੜਤਾਂ ਲਈ ਉਹ ਦੇ ਕੇ ਆਉਣਾ ਝੋਨਾ, ਇੰਨਾ ਮੈਂ ਦੱਸਣਾ ਚਾਹੁੰਦਾ।
ਸਾਨੂੰ ਪਰੋਸ ਕੇ ਦਿੱਤੇ ਗਏ ਹੈ। ਪਰੋਸ ਕੇ ਦੇਣ ਦਾ ਕਾਰਨ ਸਾਡੀ ਜਿਹੜੀ ਜਵਾਨੀ ਹੈ ਉਹਨੂੰ ਮਾਰਨਾ ਸੀਗਾ। ਜੇਕਰ ਜਵਾਨੀ ਮਰੂਗੀ ਤੇ ਜ਼ਮੀਨਾਂ ਤੇ ਕਾਬਜ਼ ਹੋਣਗੇ। ਬਹੁ ਗਿਣਤੀ ਤੁਹਾਨੂੰ ਮੈਂ ਦੱਸਾਂ, ਮੈਂ ਆਸਟ੍ਰੇਲੀਆ ਦੇ ਵਿੱਚ ਵੇਖ ਕੇ ਆਇਆ, ਉੱਥੋਂ ਦੇ ਜਿਹੜੇ ਵਾਸੀ ਹੈ ਉਹ ਓਰੀਜਨਲ ਲੋਕ ਹੈ, ਸਾਡੇ ਵਰਗੇ ਹੀ ਨੈਣ ਨਕਸ਼ ਹੈ, ਸਾਡੇ ਵਰਗੇ ਹੀ ਉਹਨਾਂ ਦੇ ਕੇਸ ਹੈ, ਸਾਡੇ ਨਾਲ ਹੀ ਉਹ ਮਿਲਦੇ ਜੁਲਦੇ ਹੈ। ਤਾਂ ਇਹਨਾਂ ਨੇ ਇੰਗਲੈਂਡ ਨੇ ਉੱਥੇ ਹਮਲਾ ਕਰਕੇ ਸਤਾਰਾਂ ਸੌ ਕੁਛ ਈਸਵੀ ਦੇ ਵਿੱਚ ਕੈਪਟਨ ਕੁੱਕ ਨੇ ਉੱਥੇ ਹਮਲਾ ਕੀਤਾ। ਉੱਥੋਂ ਦੇ ਵਿਦੇਸ਼ਾਂ ਨੂੰ, ਜਿਹੜੇ ਉੱਥੋਂ ਦੇ ਨਾਗਰਿਕ ਸੀ, ਉਹਨਾਂ ਨੂੰ ਚੱਕ ਕੇ ਉਹਨਾਂ ਨੂੰ ਨਸ਼ੇੜੀ ਬਣਾਇਆ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਨਾਲ ਹਰ ਹਰਬਾ ਵਰਤ ਕੇ ਉਹਨਾਂ ਦੀ ਅੱਜ ਜ਼ਮੀਨ ਤੇ ਇੱਕ ਇੰਗਲੈਂਡ ਕੰਟਰੀ ਅੱਜ ਕਾਬਜ ਹੈ। ਜਿਹੜੇ ਉਹ ਓਰੀਜਨਲ ਲੋਕ ਹੈ, ਅੱਜ ਉਹ ਇੰਗਲੈਂਡ ਤੋਂ ਮੁੱਲ ਜ਼ਮੀਨ ਲੈ ਕੇ ਆਪਦਾ ਘਰ ਬ- ਬਣਾਉਣ ਨੂੰ ਤਿਆਰ ਹੈ ਜਾਂ ਆਪਦਾ ਘਰ ਬਣਾ ਰਹੇ ਹੈ। ਉੱਥੋਂ ਦੇ ਵਾਸੀਆਂ ਕੋਲੇ ਆਪਦੀ ਜਾਇਦਾਦ ਨਹੀਂ। ਇਹੀ ਇਹਨਾਂ ਸਰਕਾਰਾਂ ਨੇ ਵੀ ਇਹ ਸਾਰਾ ਕੁਛ ਉਹਨਾਂ ਕੰਟਰੀਆਂ ਤੋਂ ਸਿੱਖਿਆ। ਅਖੀਰ ਨੂੰ ਇਹਨਾਂ ਨੇ ਸਾਨੂੰ ਨਸ਼ੇੜੀ ਬਣਾ ਕੇ, ਸਾਡੀ ਜਵਾਨੀ ਖਤਮ ਕਰਕੇ, ਸਾਡਾ ਗਰੋਥ ਪੀਰੀਅਡ ਖਤਮ ਕਰਕੇ ਉਹਨਾਂ ਜ਼ਮੀਨਾਂ ਤੇ ਕਾਬਜ਼ ਹੋਣਾ। ਜੇ ਤਾਂ ਅਸੀਂ ਇਹਨਾਂ ਦੀ ਲੜਾਈ ਆਪਦੇ ਘਰੇਲੂ ਤੋਂ, ਆਪਦੇ ਘਰ ਤੋਂ ਸ਼ੁਰੂ ਕਰਕੇ ਲੜਨੀ ਸ਼ੁਰੂ ਕਰਾਂਗੇ ਤਾਂ ਤਾਂ ਅਸੀਂ ਇਹਨਾਂ ਨੂੰ ਪਛਾਣ ਸਕਦੇ ਹਾਂ, ਨਹੀਂ ਇਹ ਸਦਾ ਸਾਡੇ ਤੇ ਹਾਵੀ ਰਹਿਣਗੇ। ਜਿਵੇਂ ਫ੍ਰੀ ਟ੍ਰੇਡ ਜਿਹੜਾ ਸਮਝੌਤਾ ਹੋਣ ਨੂੰ ਤਿਆਰ ਹੈ, ਸੈਂਟਰ ਗੌਰਮੈਂਟ ਨੇ ਇੱਕ ਦਿਨ ਉਹਦੇ ਮੂਹਰੇ ਗੋਡੇ ਟੇਕਣੇ ਹੈ, ਕਿਉਂਕਿ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਰਾਹੀਂ ਜਿਹੜਾ ਸੈਂਟਰ ਸਰਕਾਰ ਹੈ ਉਹਨੂੰ ਕਬਜ਼ਾ ਕਰਨਾ ਪੈਣਾ ਇਹਦੇ ਤੇ, ਕਿਉਂਕਿ ਉਹ ਦਸਤਖਤ ਕਰ ਚੁੱਕੀ ਹੈ ਵੀ ਜਿੰਨਾ ਡਬਲਯੂ ਟੀ ਓ ਕਹੂਗਾ, ਜਿਹੜਾ ਸਮਝੌਤਾ ਕਹੂਗਾ, ਉਹ ਲਾਗੂ ਕੀਤਾ ਜਾਊਗਾ। ਜੇ ਵਰਲਡ ਟ੍ਰੇਡ ਜਿਹੜਾ ਸਮਝੌਤਾ ਹੁਣ ਫ੍ਰੀ ਟ੍ਰੇਡ ਹੋ ਰਿਹਾ, ਉਹਦੇ ਤਹਿਤ ਸਾਡੀਆਂ ਫਸਲਾਂ, ਸਾਡਾ ਦੁੱਧ ਹਰ ਇੱਕ ਸਾਡੇ ਹੱਥੋਂ ਜਾਂਦਾ ਰਹੂਗਾ, ਕਿਉਂਕਿ ਅਸੀਂ ਉਹਦੇ ਮੁਕਾਬਲੇ ਤੇ ਤਿਆਰ ਨਹੀਂ ਹੋਏਗੇ। ਸਾਨੂੰ ਆਪਦੀਆਂ ਫਸਲਾਂ ਪ੍ਰਤੀ, ਆਪਦੇ ਬੀਜਾਂ ਪ੍ਰਤੀ, ਆਪਦੀਆਂ ਜੋ ਦੁੱਧ ਪੈਦਾ ਕਰਦੇ ਉਹਦੇ ਪ੍ਰਤੀ ਤੇ ਸਰਕਾਰ ਦੇ ਇਹਨਾਂ ਸਮਝੌਤਿਆਂ ਦੇ ਖਿਲਾਫ ਇਕਜੁੱਟ ਹੋ ਕੇ ਲੜਾਈ ਲੜਨੀ ਪਊਗੀ।
ਵੀਰੋ, ਜਦੋਂ ਆਪਣੇ ਕਰੋਨਾ ਦਾ ਟਾਈਮ ਆਇਆ ਸੀ ਨਾ, ਉਸ ਟਾਈਮ ਪੈਦਲ ਬੰਦੇ ਤੋਂ ਲੈ ਕੇ ਹਵਾਈ ਜਹਾਜ਼ ਤੱਕ ਬੰਦ ਹੋ ਗਏ ਸੀ। ਸਾਰੇ ਕਾਰੋਬਾਰ ਬੰਦ ਹੋ ਗਏ, ਸਾਰੀਆਂ ਫੈਕਟਰੀਆਂ ਬੰਦ ਹੋ ਗਈਆਂ, ਸਰਕਾਰੀ ਦਫ਼ਤਰ ਬੰਦ ਹੋ ਗਏ ਸੀਗੇ। ਤੇ ਇਹ ਕੰਮ ਚੱਲਦਾ ਤੇ ਇੱਕੋ ਹੀ ਕੰਮ ਚੱਲਦਾ ਸੀ ਤੁਹਾਡੀ ਖੇਤੀ ਦਾ। ਉਦੋਂ ਤੋਂ ਹੀ ਕੇਂਦਰ ਸਰਕਾਰ ਦੀ ਜਾਂ ਪੰਜਾਬ ਦੀ ਕੋਈ ਸਰਕਾਰ ਹੈ ਜੋ ਉਹਦੀ ਅੱਖ ਤੁਹਾਡੀ ਖੇਤੀ ਤੇ ਆ ਗਈ ਵੀ ਇਹਨਾਂ ਦੀ ਜ਼ਮੀਨ ਨੂੰ ਕਿਵੇਂ ਨਾ ਕਿਵੇਂ ਕਬਜ਼ੇ ਹੇਠਾਂ ਕਰੀਏ, ਆਪਦੇ ਹੇਠਾਂ ਰੱਖੀਏ ਤੇ ਅਸੀਂ ਇਹ ਮੁਨਾਫਾ ਖੱਟੀਏ। ਤੁਹਾਡੇ ਤੇ ਕਾਲੇ ਕਾਨੂੰਨ ਲਾਗੂ ਕੀਤੇ, ਤੁਸੀਂ ਲੜ ਕੇ ਉਹਨਾਂ ਨੂੰ ਵਾਪਸ ਕਰਾਇਆ, ਫਿਰ ਤੁਹਾਡੇ ਤੇ ਲੈਂਡ ਪੂਲਿੰਗ ਵਾਲਾ ਠੋਕਤਾ, ਇਹ ਤੁਸੀਂ ਕੈਂਸਲ ਕਰਾਏ। ਕਿਵੇਂ ਹੋਏ ਇਹ ਕੈਂਸਲ? ਇਹ ਤੁਹਾਡੇ ਏਕੇ ਨੇ ਕਰਾਏ ਆ। ਤੁਹਾਨੂੰ ਇਕੱਠੇ ਰਹਿਣਾ ਪਊਗਾ। ਹੁਣ ਜਿਹੜਾ ਪਰਾਲੀ ਦਾ ਮੁੱਦਾ ਹੈ, ਪਰਾਲੀ ਦੇ ਮੁੱਦੇ ਦੇ ਉੱਤੇ ਸਾਡੇ ਪ੍ਰਧਾਨ ਜੀ ਨੇ ਕੇਸ ਲੜਿਆ। ਉਦੋਂ ਅਸੀਂ ਦੂਜੀ ਜਥੇਬੰਦੀ ਸੀ, ਚਰਨਜੀਤ ਸਿੰਘ ਬਾਗੜੀ ਦੇ ਨਾਲ ਅਸੀਂ ਉਹ ਪਰਾਲੀ ਦੇ ਮੁੱਦੇ ਤੇ ਕੇਸ ਲੜਿਆ। ਅਸੀਂ ਵੀ ਕੋਰਟ 'ਚ ਪੇਸ਼ ਹੁੰਦੇ ਰਹੇ ਹਾਂ ਜਾ ਕੇ। ਉਦੋਂ ਢਾਈ ਸੌ ਬੰਦੇ ਤੇ ਪਰਚਾ ਕੀਤਾ ਸੀ ਇਹਨਾਂ ਨੇ। ਜਦੋਂ ਕੋਰਟ 'ਚ ਜਾ ਕੇ ਪੇਸ਼ ਹੋਏ, ਕਹਿੰਦੇ ਕਿਸਾਨ ਕਿਉਂ ਆਏ ਆ? ਅਸੀਂ ਕਹੇ ਸਾਡੇ ਤੇ ਪਰਚਾ ਹੈ। ਜਿਹੜੇ ਵਕੀਲਾਂ ਨੇ, ਜਿਹੜੇ ਪੁਲਿਸ ਵਾਲਿਆਂ ਨੇ ਪਰਚਾ ਕੀਤਾ, ਉਹ ਕਹਿੰਦੇ ਇਹਦੇ ਪਰਚਾ ਹੀ ਕੋਈ ਨਹੀਂ ਹੈ। ਉੱਥੇ ਜਾ ਕੇ ਮੁੱਕਰ ਗਏ। ਅਸੀਂ ਕਿਹਾ ਅਸੀਂ ਕੀ ਲੈਣ ਆਉਣਾ ਸੀ, ਸਾਡੇ ਤੇ ਪਰਚਾ ਕੀਤਾ ਨਾ। ਕਹਿੰਦੇ ਕਾਹਦਾ ਕੀਤਾ ਪਰਚਾ? ਕਹਿੰਦੇ ਪਰਾਲੀ ਦਾ। ਪਰਾਲੀ ਦਾ ਕੇਸ ਚੱਲਿਆ, ਕਾਫੀ ਚਿਰ ਚੱਲਿਆ। ਉਦੋਂ ਮਗਰੋਂ ਉਹਨਾਂ ਨੇ ਇੱਕ ਫੈਸਲਾ ਕਰ ਲਿਆ। ਅਸੀਂ ਕਿਹਾ ਵੀ ਸਾਡੇ ਕੋਈ ਜਿਹੜਾ ਝੋਨੇ ਚੋਂ ਬਚਤ ਹੁੰਦੀ ਆ, ਵੀਹ ਹਜ਼ਾਰ ਰੁਪਈਆ ਬਚਤ ਹੀ ਹੁੰਦੀ ਆ ਸਾਨੂੰ, ਬਾਕੀ ਸਾਡਾ ਖਰਚਾ ਹੀ ਨਿਕਲ ਜਾਂਦਾ। ਸਾਨੂੰ ਵੀਹ ਹਜ਼ਾਰ ਰੁਪਈਆ ਦੇ ਦਿਓ, ਅਸੀਂ ਝੋਨੇ ਨੂੰ ਅੱਗ ਹੀ ਨਹੀਂ ਲਾਉਂਦੇ ਤੇ ਪੈਲੀ ਖਾਲੀ ਛੱਡ ਦਿਆਂਗੇ, ਅਸੀਂ ਝੋਨਾ ਬੀਜਦੇ ਹੀ ਨਹੀਂ ਆ। ਤਾਂ ਉਸ ਟਾਈਮ ਸਰਕਾਰ ਨੇ ਜਿਹੜਾ ਫੂਡ ਸਪਲਾਈ ਦਾ ਡਾਇਰੈਕਟਰ ਸੀ ਉਹ ਸੱਦਿਆ, ਸਾਰੇ ਅਫਸਰਾਂ ਨੂੰ ਫੂਡ ਸਪਲਾਈ ਵਾਲਿਆਂ ਨੂੰ ਸੱਦਿਆ। ਉਹ ਕਹਿੰਦੇ ਵੀ ਝੋਨਾ ਬੰਦ ਕਰਾ ਦਈਏ। ਉਹ ਕਹਿੰਦੇ ਬੰਦ ਨਹੀਂ ਕਰਾਉਣਾ, ਕਹਿੰਦੇ ਭੁੱਖਮਰੀ ਫੈਲ ਜੂ, ਸਾਰਾ ਦੇਸ਼ ਭੁੱਖਾ ਮਰ ਜੂ ਝੋਨੇ ਤੋਂ ਬਿਨਾਂ, ਝੋਨਾ ਬੰਦ ਨਹੀਂ ਕਰਾਉਣਾ। ਉਹ ਕਹਿੰਦੇ ਫਿਰ ਕਿਸਾਨਾਂ ਦਾ ਹੱਲ ਕੀ ਕਰੀਏ? ਉਸੇ ਟਾਈਮ ਹੀ ਇਸੇ ਕੋਰਟ ਨੇ ਫੈਸਲਾ ਕੀਤਾ ਸੀ ਕਿ ਚੌਵੀ ਕੁਆਂਟਲ ਝੋਨਾ ਨਿਕਲਦਾ, ਤੇ ਚੌਵੀ ਘੰਟੇ ਚੌਵੀ ਕੁਆਂਟਲ ਦੀ ਪਰਾਲੀ ਨਿਕਲਦੀ ਆ। ਇੱਕ ਕੁਆਂਟਲ ਪਰਾਲੀ ਨੂੰ ਸਾਂਭਣ ਦੀ ਖਾਤਰ ਸੌ ਰੁਪਈਆ ਖਰਚਾ ਆਉਂਦਾ। ਉਹ ਕਹਿੰਦੇ ਪੰਦਰਾਂ ਸੌ ਰੁਪਈਆ ਕੇਂਦਰ ਸਰਕਾਰ ਦੇਊ, ਹਜ਼ਾਰ ਰੁਪਈਆ ਪੰਜਾਬ ਸਰਕਾਰ ਦੇਊ, ਕਿਸਾਨ ਝੋਨੇ ਨੂੰ ਅੱਗ ਨਹੀਂ ਲਾਊਗਾ, ਪਰਾਲੀ ਨੂੰ ਅੱਗ ਨਹੀਂ ਲਾਉਂਦਾ। ਕਿਆ ਦਿੱਤਾ ਕਿਸੇ ਨੇ ਆਪਾਂ ਨੂੰ? ਕਿਸੇ ਨੇ ਨਹੀਂ ਦਿੱਤਾ। ਅੱਜ ਉਹੀ ਕੋਰਟ ਨੇ ਆਪਣੇ ਵਿਰੁੱਧ ਫੈਸਲਾ ਦਿੱਤਾ, ਕਿਉਂਕਿ ਜਿਹੜਾ ਕਾਨੂੰਨ ਤਾਂ ਹੈ, ਤੁਸੀਂ ਵੇਖਿਆ ਉਹਦੇ ਪੱਟੀ ਬੱਧੀ ਹੁੰਦੀ ਆ, ਜੋ ਥੱਲੇ ਵਾਲੇ ਕਹੀ ਜਾਂਦੇ ਉਹਨਾਂ ਦੀ ਮੰਨੀ ਜਾਂਦੇ ਉਹ। ਇਹਦੇ ਵਾਸਤੇ ਵੀ ਆਪਾਂ ਨੂੰ ਵੀਰੋ ਦੀ ਲੜਾਈ ਲੜਨੀ ਪਊਗੀ।
ਮੇਰੇ ਤੋਂ ਪਹਿਲਾਂ ਬਹੁਤ ਸਾਰੇ ਸਤਿਕਾਰਯੋਗ ਬੁਲਾਰਿਆਂ ਨੇ ਬੜੇ ਲੰਬੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਆ। ਮੈਨੂੰ ਵੀ ਜਿੰਨੀ ਕੁ ਪ੍ਰਮਾਤਮਾ ਨੇ ਬੁੱਧੀ ਬਖਸ਼ੀ, ਉਹਦੇ ਮੁਤਾਬਕ ਮੈਂ ਵੀ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਕੇ ਅਤੇ ਤੁਹਾਡਾ ਇੱਥੇ ਪਹੁੰਚਿਆ ਹੋਣ ਤੇ ਤੁਹਾਡਾ ਧੰਨਵਾਦ ਕਰਕੇ ਅਤੇ ਜਿਹੜੀ ਅਗਲੀ ਮੁਸੀਬਤ ਹੈ ਜਿਹਦਾ ਸਾਹਮਣਾ ਕਰਨ ਲਈ ਆਪਾਂ ਤਿਆਰ ਬਰ ਤਿਆਰ ਰਹਿਣਾ ਹੈ, ਉਹ ਗੱਲਾਂ ਸਾਂਝੀਆਂ ਕਰਕੇ ਤੁਹਾਡੇ ਤੋਂ ਮਾਫੀ ਲਵਾਂਗਾ। ਸਭ ਤੋਂ ਪਹਿਲਾਂ ਬਹੁਤ ਵੱਡੀ ਗੱਲ ਹੈ ਕਿ ਸਰਕਾਰਾਂ ਕਿਸ ਤਰ੍ਹਾਂ ਕਿਸਾਨ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ। ਕੋਰਟਾਂ ਦੇ ਵਿੱਚ ਕੇਸ ਪਾਏ। ਸਾਡੇ ਜਿਹੜੇ ਬਹੁਤ ਸੀਨੀਅਰ ਐਡਵੋਕੇਟ ਸੀ ਬਾਗੜੀ ਸਾਹਿਬ, ਅਸੀਂ ਕੇਸ ਜਿੱਤੇ, ਉਹਦੀਆਂ ਕਾਪੀਆਂ ਮੁਹੱਈਆ ਹੋਈਆਂ, ਸਰਕਾਰਾਂ ਨੂੰ ਲਾਹਨਤਾਂ ਪਾਈਆਂ। ਪਰਾਲੀ ਦੇ ਮੁੱਦੇ ਤੇ ਸਾਨੂੰ ਉਹਨਾਂ ਨੇ ਸੌ ਰੁਪਇਆ ਕੁਆਂਟਲ ਬੋਨਸ ਦੇਣ ਦੀ ਜਾਂ ਚੌਵੀ ਸੌ ਰੁਪਇਆ ਦੇਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀਆਂ ਇਹ ਸਰਕਾਰਾਂ ਸੀ, ਜਿਸ ਤਰ੍ਹਾਂ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਰੁਪਇਆ ਫੁਰਰ ਕਰ ਲਿਆ, ਉਵੇਂ ਉਹ ਚੌਵੀ ਸੌ ਦੇ ਕੇ ਵੀ ਕਿੱਲੇ ਦਾ ਰਾਜੀ ਨਹੀਂ ਸੀ। ਉਹਨਾਂ ਨੇ ਵੀ ਲਾਰੇ ਲੱਪੇ ਲਾਏ ਤੇ ਮਜਬੂਰੀ ਦੇ ਵਿੱਚ ਕਿਸੇ ਕਿਸਾਨ ਦਾ ਦਿਲ ਨਹੀਂ ਕਰਦਾ ਕਿ ਅੱਗ ਲਾਉਣ ਨਾਲ ਸਾਨੂੰ ਕਿਹੜਾ ਕੋਈ ਦੀਵਾਲੀ ਦੁਸਹਿਰਾ ਵੀ ਪਟਾਕਿਆਂ ਦਾ ਚਾਅ ਹੈ ਵੀ ਅਸੀਂ ਪਟਾਕੇ ਚੱਲਦੇ ਵੇਖ ਲੈਂਦੇ ਹਾਂ। ਅਸੀਂ ਵੀ ਇਸ ਮੁਲਕ 'ਚ ਰਹਿੰਦੇ ਹਾਂ, ਇੱਥੋਂ ਦਾ ਖਾਂਦੇ ਹਾਂ, ਇੱਥੋਂ ਦਾ ਪਹਿਨਦੇ ਹਾਂ, ਇੱਥੋਂ ਦਾ ਪੀਂਦੇ ਹਾਂ। ਸਾਨੂੰ ਵੀ ਇਹਨਾਂ ਜ਼ਹਿਰਾਂ ਤੋਂ, ਇਹਨਾਂ ਧੂੰਆਂ ਤੋਂ ਡਰ ਲੱਗਦਾ, ਪਰ ਸਾਡੀ ਮਜਬੂਰੀ ਹੈ। ਜਿਹੜਾ ਸ਼ੌਸ਼ ਬਰਨ ਉੱਤੇ ਜਿਹੜੇ ਆਪਾਂ ਉਹ ਕਹਿੰਦੇ ਨੇ ਮਸ਼ੀਨ ਦੇ ਬਾਅਦ ਚ ਆਉਂਦੀ ਵੇਸਟ ਲੈਦ ਜੀ, ਉਹਨੂੰ ਸਾਰੀਆਂ ਸਰਕਾਰਾਂ ਨੇ, ਸੁਪਰੀਮ ਕੋਰਟ ਨੇ ਖੁੱਲ੍ਹ ਦਿੱਤੀ ਹੈ, ਉਹਦਾ ਸਿਰਫ ਛੇ ਪਰਸੈਂਟ ਧੂੰਆਂ ਆਉਂਦਾ। ਅਸੀਂ ਮੰਨਦੇ ਹਾਂ ਜੇ ਅਸੀਂ ਰੀਪਰ ਮਾਰ ਕੇ ਅੱਗ ਲਾਉਣੇ ਆ ਤਾਂ ਅਸੀਂ ਗੁਨਾਹਗਾਰ ਹਾਂ, ਤੇ ਪੰਜ ਚਾਰ ਪਰਸੈਂਟ ਵਾਲਾ ਉਹਨੂੰ ਵੀ ਗੁਨਾਹਗਾਰ ਦੱਸਿਆ ਜਾਵੇ। ਭੱਠੇ ਸਾਰਾ ਸਾਲ ਚਿਮਨੀਆਂ 'ਚ ਮਾੜਾ ਮੂੰਹ ਧੂੰਆਂ ਕੱਢੀ ਜਾਂਦੇ ਆ, ਕੋਈ ਗੁਨਾਹ ਨਹੀਂ। ਨਾਲਿਆਂ ਦੇ ਵਿੱਚ ਪਾਣੀ ਗੰਦਾ ਤੁਰਿਆ ਜਾਂਦਾ ਹੈ, ਦਰਿਆਵਾਂ 'ਚ ਪਾਇਆ ਜਾਂਦਾ, ਕੋਈ ਗੁਨਾਹ ਨਹੀਂ।
ਸਰਕਾਰ ਨੇ ਹੁਣੇ ਤਜਰਬਾ ਦੇਖਿਆ ਕਿਸ ਤਰ੍ਹਾਂ ਸੈਂਟਰ ਨਾਲ ਰਲ ਮਿਲ ਕੇ ਪੰਜਾਬ ਦੇ ਵਿੱਚ ਫਲੱਡ ਲਿਆਂਦੇ ਗਏ ਆ। ਕੋਈ ਮਦਦ ਨਹੀਂ ਕੀਤੀ, ਕੋਈ ਗੁਨਾਹ ਨਹੀਂ। ਮਦਦ ਉੱਥੇ ਕੌਣ ਕਰਨ ਪਹੁੰਚਿਆ, ਕਿਹੜੇ ਲੋਕ ਉੱਥੇ ਗਏ, ਕਿਹਨਾਂ ਨੇ ਉੱਥੇ ਸੇਵਾ ਕੀਤੀ? ਜਿਨ੍ਹਾਂ ਨੂੰ ਪੰਜਾਬ ਦਾ ਦਰਦ ਸੀ, ਜਿਨ੍ਹਾਂ ਨੇ ਦੇਖਿਆ ਕਿ ਚਲੋ ਕੋਈ ਗੱਲ ਨਹੀਂ, ਜੇ ਸਾਡੇ ਕੋਲੇ ਦੋ ਪ੍ਰਸ਼ਾਦੇ ਆ ਤੇ ਅਸੀਂ ਅੱਧਾ ਅੱਧਾ ਕਰਕੇ ਆਪਦੇ ਭਰਾਵਾਂ ਨਾਲ ਸਾਂਝਾ ਕਰਦੇ ਆ। ਸਿੰਗਰ ਵੀਰਾਂ ਨੂੰ ਵੀ ਅਸੀਂ ਪਹਿਲਾਂ ਕਹਿੰਦੇ ਸੀ, ਉਹਨਾਂ ਨੇ ਵੀ ਬੜੀ ਹੱਦੋਂ ਵੱਧ ਯੋਗ ਪਾਇਆ ਔਰ ਬਹੁਤ ਜ਼ਿਆਦਾ ਜਿੰਨੀ ਵੀ ਦੇ ਸਕੇ ਰਾਹਤ ਦਿੱਤੇ। ਇੱਥੇ ਆਪਣੇ ਬਲਜਿੰਦਰ ਸਿੰਘ ਬੈਠੇ ਆ, ਇਹਨਾਂ ਦੇ ਪਿੰਡ ਜਾ ਕੇ ਦੇਖੀਏ ਕਿਸ ਤਰ੍ਹਾਂ ਜਦੋਂ ਕਿਸਾਨ ਦੀ ਸਾਰੀ ਫਸਲ ਚਲੀ ਜਾਂਦੀ ਹੈ, ਕਿੱਡਾ ਵੱਡਾ ਦੁੱਖ ਹੁੰਦਾ ਹੈ। ਪਰ ਫਿਰ ਉਹ ਕਰਿਆ ਕੁਛ ਨਹੀਂ ਜਾ ਸਕਦਾ ਸੀ। ਆਪਾਂ ਇਹਨਾਂ ਦਾ ਡਟ ਕੇ ਸਾਥ ਦਿੱਤਾ ਹੈ ਤੇ ਹੁਣ ਵੀ ਦੇਣਾ ਹੈ। ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਕਿਹਾ, ਹਰ ਇੱਕ ਬੰਦੇ ਨੇ ਥੋੜ੍ਹੀ ਥੋੜ੍ਹੀ ਮਦਦ, ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਬੋਲਿਆ ਪੰਜ ਬੋਰੀਆਂ ਡੀ ਏ ਪੀ ਦੀਆਂ ਮੈਂ ਪ੍ਰਧਾਨ ਸਾਹਿਬ ਨੂੰ ਦੇਊਂਗਾ,
ਬੋਲੇ ਸੋ ਨਿਹਾਲ।
ਇਸੇ ਤਰ੍ਹਾਂ ਸਾਰੀਆਂ ਬਲਾਕ ਪ੍ਰਧਾਨਾਂ ਨੂੰ ਕਹਿੰਦੇ ਆ ਵੀ ਕਿਸੇ ਨਾਲ ਕੋਈ ਜਾਸ਼ੀ ਨਹੀਂ, ਦਾਨ ਵਿੱਚ ਸਮਾਨ ਹੈ, ਜਿੰਨੀ ਕੁ ਵੀ ਕੋਈ ਸੇਵਾ ਕਰ ਸਕਦਾ ਹੋਇਆ ਉਹ ਆਪਣੇ ਇੱਥੇ ਜ਼ਿਲ੍ਹੇ 'ਚ ਨਾਂ ਲਿਖਾ ਦੇਵੇ। ਆਪਾਂ ਉਹ ਜਿਹੜਾ ਸਮਾਨ ਹੈ ਉਹ ਇਕੱਠਾ ਕਰਕੇ ਪ੍ਰਧਾਨ ਜੀ ਜੀ ਦੀ ਰਹਿਨਮਾਈ ਹੇਠ ਇੱਕ ਦਿਨ ਜਾਵਾਂਗੇ ਤੇ ਜਾ ਕੇ ਜਿੱਥੇ ਆਪਾਂ ਨੂੰ ਹੁਕਮ ਲੱਗੂਗਾ ਆਪਾਂ ਉਹਨਾਂ ਦੇ ਭਰਾਵਾਂ ਦੀ ਮਦਦ ਕਰਾਂਗੇ।